ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮੂਹ ਨਾਨਕ ਨਾਮ ਲੈਵਾ ਸੰਗਤਾਂ ਨੂੰ ਗੁਰਦਰਾ ਅਚਲ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੋਂ ਜਿੱਤੇ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਚਰਨ ਪਾਏ ਆ ਸੰਗਤ ਰੂਪ ਹੋ ਕੇ ਇੱਥੋਂ ਦਾ ਸੇਵਾਦਾਰ ਹੋਣ ਦੇ ਨਾਤੇ ਮੈਂ ਸਮੁੱਚੀ ਸੰਗਤ ਨੂੰ ਬੇਨਤੀ ਕਰਨੀ ਚਾਹੁੰਦਾ ਇੱਥੇ ਪਿਛਲੇ ਸਮੇਂ ਵਿੱਚ ਸਤਿਕਾਰਯੋਗ ਬਾਬਾ ਅਰਬੰਦ ਸਿੰਘ ਜੀ ਦਿੱਲੀ ਵਾਲੇ ਕਾਰਸੇਵਾ ਵਾਲੇ ਮਹਾਪੁਰਸ਼ਾਂ ਵੱਲੋਂ ਵਰਸਾਏ ਹੋਏ ਬਾਬਾ ਬਚਨ ਸਿੰਘ ਬਾਬਾ ਮਹਿੰਦਰ ਸਿੰਘ ਜੀ ਵੱਲੋਂ ਗੁਰਦੁਆਰਾ ਚਲ ਸਾਹਿਬ ਦੀਆਂ ਸੁਆਵਾਂ ਬਾਬਾ ਮਲਕੀਅਤ ਸਿੰਘ ਲਈ ਕਰਵਾਈਆਂ ਆਰੰਭ ਕਰਵਾਈਆਂ ਸਨ ਅੱਜ ਬੜੀ ਖੁਸ਼ੀ ਦੀ ਗੱਲ ਆ ਸੰਗਤ ਨੂੰ ਕਹਿਣ 'ਚ ਫਖਰ ਮਹਿਸੂਸ ਕਰ ਰਹੇ ਆ ਇੱਥੇ ਇੱਕ ਆਲੀ ਸ਼ਾਨ ਲੰਗਰ ਹਾਲ ਦੀ ਇਮਾਰਤ ਆਧੁਨਿਕ ਤਰੀਕੇ ਨਾਲ ਸਾਰੀ ਜੋ ਪਿਛੇ ਬਰਤਨ ਔਰ ਜੋ ਇਹ ਲੰਗਰ ਹਾਲ ਇਹ ਤਿਆਰ ਹੋ ਚੁੱਕਿਆ 3 ਮਾਰਚ 2025 ਦਿਨ ਐਤਵਾਰ ਸਵੇਰੇ 10 ਵਜੇ ਅਖੰਡ ਪਾਤਸ਼ਾਹ ਦੇ ਭੋਗ ਅਪਰੰਤ ਕੀਰਤਨ ਦਰਬਾਰ ਸਜੇਗਾ ਔਰ ਇਹ ਲੰਗਰ ਹਾਲ ਜਿਹੜਾ ਇਹ ਸੰਗਤਾਂ ਨੂੰ ਸਮਰਪਿਤ ਕੀਤਾ ਜਾਏਗਾ ਮੈਂ ਸਮੂਚੀਆਂ ਇਲਾਕੇ ਦੀਆਂ ਨਾਨਕ ਨਾਮ ਲੈਵਾ ਸੰਗਤਾਂ ਨੂੰ ਬੇਨਤੀ ਕਰਨੀ ਚਾਹੁੰਦਾ ਆਓ ਵੱਡੇ ਪੱਧਰ ਤੇ ਇਸ ਮਹਾਨ ਕਾਰ ਸੇਵਾ ਦੇ ਕੁੰਬੇ ਚ ਜੋ ਇਹ ਲੰਗਰ ਹਾਲ ਤਿਆਰ ਹੋਇਆ ਇਹਦੀ ਆਰੰਭਤਾ ਜਿਹੜੀ 30 ਮਾਰਚ ਦਿਨ ਐਤਵਾਰ ਨੂੰ ਹੋਣ ਜਾ ਰਹੀ ਏ ਇਹਦੇ ਵਿੱਚ ਸ਼ਮੂਲੀਅਤ ਕਰਕੇ ਗੁਰੂ ਘਰ ਦੀਆਂ ਅਸੀਸਾਂ ਲਈਏ ਗੁਰੂ ਘਰ ਦੀਆਂ ਖੁਸ਼ੀਆਂ ਲਈਏ ਫਿਰ ਸਮੁੱਚੀ ਸੰਗਤ ਨੂੰ ਇਸ ਕਾਰਜ ਵਿੱਚ ਵੱਧ ਤੋਂ ਵੱਧ ਸ਼ਮੂਲੀਅਤ ਕਰਨ ਦੀ ਬੇਨਤੀ ਕਰਦੇ ਆਂ ਵਾਹਿਗੁਰਜੀ ਖਾ ਖਾਲਸਾ ਵਾਹਿਗੁਰਜੀ ਕੀ ਫਤਿਹ